ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਇੱਕ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆ। ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋ ਕੇ ਹਟੇ ਆ, ਕੱਲ੍ਹ ਉਹਨਾਂ ਦੇ ਨਤੀਜੇ ਆਏ ਆ। ਜਿਹੜੇ ਵੀ ਮੈਂਬਰ ਕਿਸੇ ਵੀ ਪਾਰਟੀ ਦੇ ਜਿੱਤੇ ਆ, ਅਸੀਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਆ। ਚਲੋ, ਵੱਖੋ ਵੱਖ ਪਾਰਟੀਆਂ ਦੀ ਜਿੱਤ ਹੋਈ ਹੈ। ਚਲੋ, ਸਾਰਿਆਂ ਦੀ ਜਿੱਤ ਦੀ ਹੁੰਦੀ ਆਸ ਵੀ ਮੈਂ ਜਿੱਤਣਾ ਹੈ, ਮਿਹਨਤ ਕਰਦਾ ਹੈ। ਚਲੋ, ਲੋਕਾਂ ਨੇ ਜਿਸ ਦੇ ਵੀ ਹੱਕ ਵਿੱਚ ਫਤਵਾ ਦਿੱਤਾ, ਅਸੀਂ ਜਿੱਤਣ ਵਾਲੇ ਉਮੀਦਵਾਰਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਤਾਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੇ ਹਨ। ਤਾਂ ਜਿਹੜੇ ਹਾਰ ਗਏ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਐਤਕੀਂ ਤੁਹਾਡੀ ਹਾਰ ਹੋ ਗਈ, ਅਗਲੀ ਵਾਰੀ ਤੁਹਾਡੀ ਜਿੱਤ ਹੋ ਸਕਦੀ ਹੈ। ਤੁਸੀਂ ਵੀ ਜਾਣੀ ਕਿ ਸੰਘਰਸ਼ ਕਰਨਾ ਹੈ। ਜਾਣੀ ਕਿ ਜਿਹੜੇ ਜਿੱਤ ਗਏ, ਉਹਨਾਂ ਦਾ ਤਾਂ ਇੱਕ ਫਰਜ਼ ਹੀ ਬਣਦਾ ਲੋਕਾਂ ਦੇ ਕੰਮਕਾਰ ਕਰਨ ਵਾਸਤੇ, ਕਿਉਂਕਿ ਕੰਮਾਂ ਵਾਸਤੇ ਆਪਾਂ ਹਰ ਇੱਕ ਮੈਂਬਰ ਨੂੰ ਚੁਣਦੇ ਆ, ਚਾਹੇ ਉਹ ਬਲਾਕ ਸੰਮਤੀ ਦਾ ਹੈ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਹੈ, ਚਾਹੇ ਉਹ ਮਤਲਬ ਵੀ MP ਹੈ, ਚਾਹੇ MLA ਹੈ। ਜਾਣੀ ਕਿ ਤੁਹਾਡੀਆਂ ਵੀ ਕੁਝ ਹੁਣ ਜ਼ਿੰਮੇਵਾਰੀਆਂ ਬਣ ਗਈਆਂ, ਜਿਨ੍ਹਾਂ ਦੀ ਕੱਲ੍ਹ ਜਿੱਤ ਪ੍ਰਾਪਤ ਹੋਈ ਹੈ। ਤਾਂ ਅਸੀਂ ਫੇਰ ਤੁਹਾਨੂੰ ਵਧਾਈ ਵੀ ਦੇਣਾ ਚਾਹੁੰਦੇ ਹਾਂ। ਪਰ ਹੁਣ ਜਿਹੜੇ ਤੁਹਾਡੇ ਕਰਤੱਵ ਤੇ ਜਿਹੜੇ ਫਰਜ਼ ਹੈ, ਉਹਨਾਂ ਨੂੰ ਤੁਸੀਂ ਪੂਰਾ ਕਰਨਾ ਹੈ ਤੇ ਜਿਹੜੇ ਹਾਰ ਗਏ, ਉਹਨਾਂ ਨੇ ਵੀ ਸੰਘਰਸ਼ ਜਾਰੀ ਰੱਖਣਾ ਹੈ। ਚਲੋ, ਐਤਕੀਂ ਤੁਹਾਡੀ ਹਾਰ ਹੋ ਗਈ, ਅਗਲੀ ਵਾਰੀ ਜਿੱਤ ਹੋ ਜੂਗੀ। ਜਾਣੀ ਕਿ ਸੰਘਰਸ਼ ਜ਼ਰੂਰੀ ਹੈ। ਜੇ ਸੰਘਰਸ਼ ਕਰਦੇ ਰਹੋਗੇ, ਕਿਤੇ ਹਾਰ ਤੇ ਕਿਤੇ ਜਿੱਤ, ਇਹ ਤਾਂ ਹੁੰਦੀ ਰਹਿੰਦੀ ਹੈ। ਦੋ ਵੱਲ ਘੁਲਦੇ ਆ, ਇੱਕ ਨੇ ਤਾਂ ਡਿੱਗਣਾ ਹੀ ਹੈ। ਤਾਂ ਇਸ ਵਾਸਤੇ ਜਿਹੜੀਆਂ 2027 ਦੀਆਂ ਚੋਣਾਂ ਆਉਣੀਆਂ, ਉਹਦੇ ਬਦਲੇ ਹਾਰਨ ਵਾਲਿਆਂ ਨੇ ਵੀ ਸੰਘਰਸ਼ ਕਰਨਾ ਹੈ ਤੇ ਜਿੱਤਣ ਵਾਲਿਆਂ ਨੇ ਵੀ। ਜਾਣੀ ਕਿ ਜਿਹੜਾ 2027 ਦੀਆਂ ਚੋਣਾਂ ਹੈ, ਉਹ ਦੱਬੇ ਕੁਚਲੇ ਲੋਕਾਂ ਲਈ ਤੁਸੀਂ ਮਤਲਬ ਵੀ ਆਪਣੀ ਆਪਣੀ ਪਾਰਟੀ ਨੂੰ ਸੁਝਾਅ ਦੇਣੇ ਆ ਵੀ ਇਹੋ ਜਿਹੀ ਪਾਲਿਸੀ ਪਿੰਡਾਂ ਦੇ ਵਿੱਚ ਬਣਨੀ ਚਾਹੀਦੀ ਹੈ। ਉਹਦੇ ਤੇ ਮੈਂ ਇੱਕ ਤੁਹਾਡੇ ਅੱਗੇ ਅੱਜ ਸੁਝਾਅ ਰੱਖਦਾ ਹਾਂ, ਜਿਹੜੇ ਪਛੜੀਆਂ ਸ਼੍ਰੇਣੀਆਂ ਦੇ ਜਿਹੜੇ ਜਿੱਤੇ ਆ ਬਲਾਕ ਸੰਮਤੀ ਦੇ ਮੈਂਬਰ, ਉਹਨਾਂ ਦੇ ਅੱਗੇ ਮੈਂ ਇੱਕ ਬੇਨਤੀ ਕਰਨ ਜਾ ਰਿਹਾ ਹਾਂ ਕਿ ਹੁਣੇ ਤੋਂ ਤੁਸੀਂ ਆਪਦੀਆਂ ਆਪਦੀਆਂ ਪਾਰਟੀਆਂ ਨੂੰ ਸਰਵਾ ਕਰਕੇ ਦਿਓ ਕਿ ਪੇਂਡੂ ਖੇਤਰ ਦੇ ਵਿੱਚ ਸਫਾਈ ਕਰਮਚਾਰੀ ਰੱਖਣੇ ਬਹੁਤ ਜ਼ਰੂਰੀ ਹੈ। ਉਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦਾ ਹਾਂ ਕਿ ਅੱਧੇ ਪੈਸੇ ਪਿੰਡ ਪਾਵੇ, ਜਾਣੀ ਕਿ 100 ਰੁਪਈਆ ਘਰ ਨੂੰ ਲਾ ਦਿਓ, ਅੱਧੇ ਪੈਸੇ ਸਰਕਾਰ ਪਾਵੇ। ਇਹ ਇੱਕ ਬਹੁਤ ਵੱਡੀ ਪੰਜਾਬ ਦੀ ਸਮੱਸਿਆ ਹੈ ਪੇਂਡੂ ਖੇਤਰ ਦੀ, ਕਿਉਂਕਿ ਕੂੜਾ ਕਰਕਟ ਬਹੁਤ ਜ਼ਿਆਦਾ ਗਲੀਆਂ 'ਚ ਆ, ਕੋਈ ਸਫਾਈ ਦਾ ਪ੍ਰਬੰਧ ਨਹੀਂ, ਕੋਈ ਹੱਥ ਲਾ ਕੇ ਰਾਜੀ ਨਹੀਂ। ਤੇ ਨਾਲੇ ਤਾਂ ਪੰਜ ਜਾਣਿਆਂ ਨੂੰ ਇੱਕ ਪਿੰਡ ਦੇ ਵਿੱਚ ਰੁਜ਼ਗਾਰ ਮਿਲ ਜੂਗਾ, ਜਾਣੀ ਕਿ ਉਹ ਪਿੰਡ ਦੇ ਹਿਸਾਬ ਨਾਲ ਕਿਸੇ ਪਿੰਡ ਨੂੰ ਵੱਡੇ ਆ, ਛੋਟੇ ਆ, ਜਾਣੀ ਕਿ ਪਿੰਡਾਂ ਦੇ ਹਿਸਾਬ ਨਾਲ ਜੇ ਕਿਤੇ ਪੈਸਾ ਵੱਧ ਇਕੱਠਾ ਹੁੰਦਾ ਹੈ, ਕਿਤੇ ਘੱਟ ਇਕੱਠਾ ਹੁੰਦਾ ਹੈ। ਪੰਜ ਤੋਂ ਸੱਤ ਸਫਾਈ ਕਰਮਚਾਰੀ ਹਰ ਇੱਕ ਪਿੰਡ ਨੂੰ ਦਿੱਤੇ ਜਾਣ, ਅੱਧਾ ਹਿੱਸਾ ਉਹਦੇ ਵਿੱਚ ਲੋਕ ਪਾਉਣ, ਨਾਲੇ ਤਾਂ ਸਫਾਈ ਕਰਮਚਾਰੀ ਮਿਲ ਜਾਣਗੇ, ਨਾਲੇ ਪਿੰਡਾਂ ਦੀ ਸਫਾਈ ਹੋ ਜੂਗੀ। ਜਾਣੀ ਕਿ 2027 ਦੀਆਂ ਚੋਣਾਂ ਵਾਸਤੇ ਇੱਕ ਇਹੋ ਜਿਹੀ ਪਾਲਿਸੀ ਤੁਸੀਂ ਆਪਦੀਆਂ ਪਾਰਟੀਆਂ ਨੂੰ ਬਣਾ ਕੇ ਦੇਣੀ ਹੈ। ਐਤਕੀਂ ਪਾਲਿਸੀ ਤੁਸੀਂ ਬਣਾ ਕੇ ਦੇਣੀ ਹੈ ਪੇਂਡੂ ਖੇਤਰ ਦੇ ਵਿੱਚੋਂ, ਫੇਰ ਤੁਹਾਡਾ ਜਿੱਤਿਆਂ ਦਾ ਫਾਇਦਾ ਹੈ। ਫੇਰ ਤੁਹਾਡਾ ਮਤਲਬ ਵੀ ਇੱਕ ਬਲਾਕ ਸੰਮਤੀ ਦੇ ਮੈਂਬਰ ਹੋ ਕੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੋ ਕੇ ਤੁਸੀਂ ਐਤਕੀਂ ਰਿਪੋਰਟ ਦੇਣੀ ਹੈ 2027 ਦੀਆਂ ਚੋਣਾਂ ਦੀ। ਇਹ ਨਹੀਂ ਵੀ ਉੱਥੇ ਬਹਿ ਕੇ ਚੰਡੀਗੜ੍ਹ ਪਾਲਿਸੀ ਬਣਾਤੀ, ਵੱਡਿਆਂ ਨੇ ਬਣਾਤੀ, ਤੁਸੀਂ ਉਹਨੂੰ ਲਾਗੂ ਕਰਤਾ। ਤੁਸੀਂ ਐਤਕੀਂ ਇਹ ਕਹਿਣਾ ਕਿ ਪਾਲਿਸੀ ਤੁਹਾਨੂੰ ਅਸੀਂ ਬਣਾ ਕੇ ਦੇਣੀ ਹੈ। ਜਾਣੀ ਕਿ ਸਫਾਈ ਕਰਮਚਾਰੀ ਹਰ ਇੱਕ ਪਿੰਡ ਨੂੰ ਜ਼ਰੂਰੀ ਹੈ।
100 ਰੁਪਈਆ ਇੱਕ ਘਰ ਤੋਂ ਲਿਆ ਜਾਵੇ, ਅੱਧੇ ਪੈਸੇ ਸਰਕਾਰ ਪਾਵੇ, ਨਾਲੇ ਲੋਕਾਂ ਨੂੰ ਰੁਜ਼ਗਾਰ ਮਿਲ ਜੂਗਾ, ਨਾਲੇ ਪਿੰਡ ਸਾਫ਼ ਹੋ ਜਾਣਗੇ। ਇਹ ਇੱਕ ਪੇਂਡੂ ਖੇਤਰ ਦੀ ਬਹੁਤ ਵੱਡੀ ਸਮੱਸਿਆ ਹੈ। ਇਹ ਮੈਂ ਤੁਹਾਨੂੰ ਅੱਜ ਕੰਮ ਦੱਸਤਾ, ਤੁਹਾਨੂੰ ਜਾਣਕਾਰੀ ਦੇਤੀ। ਆਪਦੀਆਂ ਆਪਦੀਆਂ ਪਾਰਟੀਆਂ ਦੇ ਅੱਗੇ ਸ਼ੇਅਰ ਕਰਨੀਆਂ ਗੱਲਾਂ ਤੇ 2027 ਦੇ ਵਿੱਚ ਇਹ ਪਾਲਿਸੀ ਬਣਨੀ ਚਾਹੀਦੀ ਹੈ। ਜਾਣਕਾਰੀ ਮੈਂ ਤੁਹਾਨੂੰ ਦੇਤੀ ਹੈ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।